ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ Delhi Sultanate ਵਾਲਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰ ਰਹੇ ਹਾਂ, ਜਿਹਦੇ ਨਾਲ ਚੱਲਦੇ ਆਪਾਂ ਤਿੰਨ ਵੰਸ਼ ਜਿਹੜੇ ਕਵਰ ਕਰ ਚੁੱਕੇ ਹਾਂ। ਪੰਜ ਵੰਸ਼ ਹੋਏ ਆ ਰਾਜੇ Delhi Sultanate ਦੇ ਵਿੱਚ, ਉਹਨਾਂ ਦੇ ਵਿੱਚੋਂ ਤਿੰਨ ਵੰਸ਼ ਆਪਣੇ ਕੰਪਲੀਟ ਹੋ ਚੁੱਕੇ ਆ ਤੇ ਅੱਜ ਆਪਾਂ ਜਿਹੜਾ ਚੌਥਾ ਵੰਸ਼ ਆ ਸੱਯਦ ਵੰਸ਼, ਉਹਦੇ ਬਾਰੇ ਸ਼ੁਰੂ ਕਰਾਂਗੇ। ਕੱਲ੍ਹ ਆਪਾਂ ਤੁਗਲਕ ਵੰਸ਼ ਆ ਜਿਹੜਾ, ਉਹਦੇ ਨਾਲ ਸੰਬੰਧਿਤ ਜਿਹੜੇ ਆਖਰੀ ਰਾਜੇ ਉਹਨਾਂ ਬਾਰੇ ਗੱਲ ਕੀਤੀ ਸੀਗੀ। ਜਿਵੇਂ ਮੁਹੰਮਦ ਬਿਨ ਤੁਗਲਕ ਬਾਰੇ ਆਪਾਂ ਪਹਿਲਾਂ ਪੜ੍ਹ ਕੇ ਆਏ ਸੀਗੇ, ਫਿਰ ਕੱਲ੍ਹ ਆਪਾਂ ਫਿਰੋਜ਼ ਸ਼ਾਹ ਤੁਗਲਕ ਬਾਰੇ ਪੜ੍ਹਿਆ ਸੀਗਾ ਕਿ ਜਿਹੜਾ ਕਿ ਸਭ ਤੋਂ ਵੱਧ ਦਾਸ ਰੱਖਣ ਵਾਲਾ ਰਾਜਾ ਸੀਗਾ, ਜਿਹਨੇ ਜਿਹੜੀ ਹੈਗੀ ਸਥਾਈ ਸੈਨਾ ਉਹਨੂੰ ਭੰਗ ਕਰ ਦਿੱਤਾ ਸੀਗਾ। ਤਾਂ ਉਹਨੇ ਅਲੱਗ-ਅਲੱਗ ਜਿਹੜੇ ਹੈਗੇ ਨਗਰ ਵੀ ਵਸਾਏ ਸੀ ਰਾਜੇ ਤੇ ਕਈ ਵਿਭਾਗ ਵੀ ਖੋਲ੍ਹੇ ਸੀਗੇ, ਤਾਂ ਉਹਦੇ ਨਾਲ ਸੰਬੰਧਿਤ ਕੀਤਾ ਸੀ। ਫਿਰ ਲਾਸਟ 'ਤੇ ਜਿਵੇਂ ਆਪਾਂ ਦੇਖਿਆ ਸੀਗਾ ਕਿ ਜਿਹੜਾ ਫਿਰੋਜ਼ ਸ਼ਾਹ ਤੁਗਲਕ ਤੋਂ ਬਾਅਦ ਜਿਹੜਾ ਤੁਗਲਕ ਵੰਸ਼ ਸੀਗਾ, ਉਹ ਜਿਹੜਾ ਸ਼ਾਸਕ ਆ ਉਹ ਕਾਫੀ ਕਮਜ਼ੋਰ ਹੋ ਗਏ ਸੀਗੇ, ਵੀ ਇੰਨਾ ਵਧੀਆ ਜਿਹੜਾ ਆਪਣਾ ਪ੍ਰਸ਼ਾਸਨ ਨੂੰ ਨਹੀਂ ਚਲਾ ਸਕੇ ਸੀਗੇ। ਤਾਂ ਫਿਰ ਆਪਾਂ ਵੇਖਿਆ ਸੀਗਾ ਕਿ ਲਾਸਟ 'ਤੇ ਜਿਹੜਾ ਹੈਗਾ ਹੋਇਆ ਸ਼ਾਸਕ ਨਾਸਿਰੁਦੀਨ ਮਹਿਮੂਦ ਤੁਗਲਕ ਆ, ਉਹਨੂੰ ਜਿਹੜਾ ਹੈਗਾ ਤੈਮੂਰ ਲੰਗ ਦਾ ਜਿਹੜੇ ਹਮਲੇ ਦੇ ਨਾਲ, ਉਹਦੇ ਸਮੇਂ ਦੇ ਵਿੱਚ ਤੈਮੂਰ ਲੰਗ ਨੇ ਹਮਲਾ ਕੀਤਾ ਸੀ ਰਾਜੇ 1398 ਈਸਵੀ ਦੇ ਵਿੱਚ। ਤੇ ਉਸੇ ਤੈਮੂਰ ਲੰਗ ਦੇ ਨਾਲ ਰਾਜੇ ਇੱਕ ਉਹਦਾ ਸੈਨਾਪਤੀ Khizar Kha ਆਉਂਦਾ, ਜੋ ਕਿ ਅੱਗੇ ਜਾ ਕੇ ਸੱਯਦ ਵੰਸ਼ ਦੀ ਨੀਂਹ ਰੱਖਦਾ, ਠੀਕ ਹੈ ਨਾ। ਤਾਂ ਇਹ Khizar Kha ਜਿਹੜਾ ਇਹਦਾ ਸੰਸਥਾਪਕ ਆ ਸੱਯਦ ਵੰਸ਼ ਦਾ, ਉਹ ਉਸੇ ਤੈਮੂਰ ਲੰਗ ਦੇ ਨਾਲ ਆਉਂਦਾ ਜਿਹਨੇ 1398 ਈਸਵੀ ਦੇ ਵਿੱਚ ਜਿਹੜਾ ਹੈਗਾ ਤੁਗਲਕ ਵੰਸ਼ ਦੇ ਦੌਰਾਨ ਜਿਹੜਾ ਹਮਲਾ ਕੀਤਾ ਸੀ। ਤਾਂ ਅੱਜ ਆਪਾਂ ਇਸੇ ਸੱਯਦ ਵੰਸ਼ ਬਾਰੇ ਵੇਖਾਂਗੇ ਰਾਜੇ। ਸਭ ਤੋਂ ਛੋਟਾ ਵੰਸ਼ ਹੈ ਇਹ। ਤਾਂ ਇਹਦੇ ਵਿੱਚ ਕੀ ਹੈ ਰਾਜੇ ਵੀ ਇੰਨੀ ਜ਼ਿਆਦਾ ਕੁਐਸਚਨ ਨਹੀਂ ਬਣਦੇਗੇ, ਇਹਨੂੰ ਆਪਾਂ ਸਾਰੇ ਨੂੰ ਇੱਕ ਦਿਨ ਦੇ ਵਿੱਚ ਕੰਪਲੀਟ ਕਰ ਲਾਂਗੇ, ਸੱਯਦ ਵੰਸ਼ ਨੂੰ ਕੰਪਲੀਟ ਪੂਰੇ ਦਾ ਪੂਰਾ ਪ੍ਰੋਪਰ। ਤਾਂ ਇਹਦੇ ਵਿੱਚ ਰਾਜੇ ਚਾਰ ਸ਼ਾਸਕ ਹੋਏ ਆ, Khizar Kha, Mubarak Sah, Muhammad Sah ਤੇ ਅਲਾਉਦੀਨ Alam Sah, ਜਿਨ੍ਹਾਂ ਬਾਰੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਜਿਹੜਾ ਉਹ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਰਾਜੇ ਤੁਸੀਂ ਇਹਦੀ ਤਰਤੀਬ ਨੂੰ ਧਿਆਨ 'ਚ ਰੱਖਣਾ, ਠੀਕ ਹੈ ਨਾ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਬਾਈ, ਕਲਾਸ ਨੂੰ ਲਾਈਕ ਕਰ ਦਿਆ ਕਰੋ, ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਜਿਹੜੇ ਬੱਚੇ ਨਵੇਂ ਹੁੰਦੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦਾ ਰਹੇ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ। Khizar Kha ਸੱਯਦ ਵੰਸ਼, ਜਿਹਦਾ ਸਮਾਂ ਚੱਲਿਆ 1414 ਈਸਵੀ ਤੋਂ ਲੈ ਕੇ ਜਿਹੜਾ ਹੈਗਾ 1451 ਈਸਵੀ ਤੱਕ ਇਹਨਾਂ ਨੇ ਸ਼ਾਸਨ ਕੀਤਾ ਰਾਜੇ। ਚਾਰ ਸ਼ਾਸਕ ਹੋਏ ਇਹਨਾਂ ਦੇ ਵਿੱਚੋਂ। ਪਹਿਲਾਂ Khizar Kha ਆਉਂਦਾ, ਜੋ ਇਸ ਵੰਸ਼ ਦੀ ਸਥਾਪਨਾ ਕਰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੈਮੂਰ ਲੰਗ ਦੇ ਹਮਲਾ ਜਦੋਂ ਕਰਦਾ ਹੁੰਦਾ ਤਾਂ ਉਹਦੇ ਨਾਲ ਇਹ ਆਉਂਦਾ ਹੁੰਦਾ। ਤਾਂ Khizar Kha ਆਉਂਦਾ ਰਾਜੇ, 1414 ਤੋਂ 1421 ਤੱਕ ਸ਼ਾਸਨ ਕਰਦਾ। ਫਿਰ ਉਸ ਤੋਂ ਬਾਅਦ ਇਹਦਾ ਪੁੱਤਰ ਆਉਂਦਾ Mubarak Sah, 1421 ਤੋਂ 1434 ਤੱਕ ਸ਼ਾਸਨ ਕਰਦਾ। ਫਿਰ Muhammad Sah 1434 ਤੋਂ 1443 ਤੱਕ ਸ਼ਾਸਨ ਕਰਦਾ ਤੇ ਲਾਸਟ ਰਾਜਾ ਹੁੰਦਾ ਅਲਾਉਦੀਨ Alam Sah, ਜਿਹੜਾ 1443 ਤੋਂ ਲੈ ਕੇ 1451 ਤੱਕ ਸ਼ਾਸਨ ਕਰਦਾ। ਤੇ ਇਹੀ ਸ਼ਾਸਕ ਹੁੰਦਾ ਰਾਜੇ ਜਿਹੜਾ ਆਪਣੀ ਮਰਜ਼ੀ ਦੇ ਨਾਲ ਜਿਹੜਾ ਸ਼ਾਸਨ ਆ ਜਿਹੜਾ ਉਹਦੇ ਨੂੰ ਤਿਆਗ ਦਿੰਦਾ ਹੁੰਦਾ। ਤਾਂ ਇਹ ਕੁਐਸਚਨ ਇੰਪੋਰਟੈਂਟ ਬਣਦਾ ਹੁੰਦਾ ਕਿ ਕਿਹੜੇ ਸ਼ਾਸਕ ਨੇ ਜਿਹੜਾ ਆਪਣੀ ਮਰਜ਼ੀ ਦੇ ਨਾਲ ਸਿੰਘਾਸਨ ਦਾ ਤਿਆਗ ਕੀਤਾ ਸੀ, ਤਾਂ ਉਹ Alam Sah ਨੇ ਕੀਤਾ ਸੀ, ਜੋ ਕਿ ਸੱਯਦ ਵੰਸ਼ ਦੇ ਨਾਲ ਸੰਬੰਧਿਤ ਸੀ। ਤਾਂ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। Khizar Kha ਰਾਜੇ ਸੱਯਦ ਵੰਸ਼ ਦਾ ਸੰਸਥਾਪਕ ਆ। ਜੇ ਪੁੱਛ ਲੈਣ ਸੱਯਦ ਵੰਸ਼ ਦੇ ਸੰਸਥਾਪਕ ਕੌਣ ਸੀ, ਤਾਂ Khizar Kha ਸੀਗੇ। Khizar Kha ਕੌਣ ਸੀਗਾ ਰਾਜੇ? ਇਹ ਤੈਮੂਰ ਲੰਗ ਦੇ ਨਾਲ ਭਾਰਤ ਆਇਆ ਸੀਗਾ। ਤੈਮੂਰ ਲੰਗ ਨੇ ਇਹਨੂੰ ਜਿਹੜਾ ਹੈਗਾ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਮੁਲਤਾਨ ਦਾ ਸੂਬੇਦਾਰ ਇਹਨੂੰ ਨਿਯੁਕਤ ਕੀਤਾ ਸੀਗਾ।
ਤਾਂ ਇਹ 1414 ਈਸਵੀ ਤੱਕ ਇਹਨੇ ਦਿੱਲੀ ਤੇ ਅਧਿਕਾਰ ਕਰਕੇ ਸੱਯਦ ਵੰਸ਼ ਦੀ ਨੀਂਹ ਰੱਖੀ ਸੀ। 1398 ਈਸਵੀ ਦੇ ਵਿੱਚ ਆਇਆ ਸੀਗਾ। ਪੰਜਾਬ ਦੇ ਸੂਬੇਦਾਰ ਦੇ ਤੌਰ ਤੇ ਇਹਨੇ ਕਾਫੀ ਟਾਈਮ ਸਮੇਂ ਤੱਕ ਇਹਨੇ ਜਿਹੜਾ ਹੈਗਾ ਵਾਂਗਡੋਰ ਸੰਭਾਲੀ। ਫਿਰ 1414 ਈਸਵੀ ਦੇ ਵਿੱਚ ਇਹ ਦਿੱਲੀ ਤੇ ਅਧਿਕਾਰ ਕਰਕੇ ਸੱਯਦ ਵੰਸ਼ ਦੀ ਨੀਂਹ ਰੱਖਦਾ। ਫਿਰ ਰਾਜੇ ਇਹਦੀ ਉਪਾਧੀ, ਇਹਨੇ ਕੋਈ ਵੀ ਸੁਲਤਾਨ ਦੀ ਉਪਾਧੀ ਨਹੀਂ ਲਈ ਸੀ। ਕਿਉਂ ਨਹੀਂ ਲਈ ਸੀ? ਕਿਉਂਕਿ ਰਾਜੇ ਇਹ ਆਪਣੇ ਆਪ ਨੂੰ ਸੁਤੰਤਰ ਸ਼ਾਸਕ ਨਹੀਂ ਮੰਨਿਆ ਸੀਗਾ ਇਹਨੇ। ਜਿਹੜਾ Khizar Kha ਸੀਗਾ ਨਾ, ਇਹਨੇ ਆਪਣੇ ਆਪ ਨੂੰ ਸੁਤੰਤਰ ਸ਼ਾਸਕ ਨਹੀਂ ਮੰਨਿਆ ਸੀ। ਇਹ ਕਹਿੰਦਾ ਸੀਗਾ ਕਿ ਮੈਂ ਜਿਹੜੇ ਮੱਧ ਏਸ਼ੀਆ ਦੇ ਵਿੱਚ ਸ਼ਾਹਰੁਖ ਆ ਨਾ, ਉਹਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ ਰਾਜ ਕੀਤਾ ਸੀ। ਸ਼ਾਹਰੁਖ ਕੌਣ ਸੀ ਰਾਜੇ? ਤੈਮੂਰ ਲੰਗ ਦਾ ਪੁੱਤਰ ਸੀ। ਉਸੇ ਤੈਮੂਰ ਲੰਗ ਦਾ ਜਿਹਦੇ ਨਾਲ ਇਹ ਭਾਰਤ ਆਇਆ ਸੀਗਾ ਨਾ 1398 ਈਸਵੀ ਦੇ ਵਿੱਚ, ਉਸੇ ਤੈਮੂਰ ਲੰਗ ਦੇ ਪੁੱਤਰ ਦਾ ਨਾਂ ਸੀ ਸ਼ਾਹਰੁਖ। ਉਹਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ ਇਹਨੇ ਜਿਹੜਾ ਆਪਣਾ ਸਾਰਾ ਕਾਰਜ ਕੀਤਾ ਸੀ। ਤਾਂ ਇਸੇ ਦੇ ਨਾਂ ਤੇ ਇਹਨੇ ਸਿੱਕੇ ਵੀ ਚਲਾਏ ਸੀ Khizar Kha ਨੇ। ਤਾਂ ਇਹ ਪੁੱਛ ਸਕਦੇ ਆ ਕਿ ਰਾਜੇ ਸ਼ਾਹਰੁਖ ਦੇ ਨਾਂ ਤੇ ਸਿੱਕੇ ਕਿਹਨੇ ਚਲਾਏ ਸੀ? ਤਾਂ Khizar Kha ਨੇ ਚਲਾਏ ਸੀ। Khizar Kha ਨੇ ਕਿਹਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ ਕੰਮ ਕੀਤਾ ਸੀ? ਸ਼ਾਹਰੁਖ ਦੇ। ਤੇ ਸ਼ਾਹਰੁਖ ਕੌਣ ਸੀ? ਤੈਮੂਰ ਲੰਗ ਦਾ ਪੁੱਤਰ ਸੀ। ਫਿਰ ਇਹਨੇ ਰਾਜੇ ਰਈਅਤ ਆਲਾ ਦੀ ਉਪਾਧੀ ਲਈ ਸੀਗੀ। ਰਈਅਤ ਆਲਾ ਜਗੀਰਦਾਰ ਦੇ ਰੂਪ ਵਿੱਚ ਰਾਜ ਕੀਤਾ ਸੀ ਰਾਜੇ। ਰਈਅਤ ਆਲਾ ਹੁੰਦਾ ਉੱਚੇ ਦਰਜੇ ਦਾ ਪ੍ਰਜਾ ਪਾਲਕ, ਇਹਦਾ ਮਤਲਬ ਹੁੰਦਾ ਨਾ ਉੱਚੇ ਦਰਜੇ ਦਾ ਪ੍ਰਜਾ ਪਾਲਕ, ਉਹਦੇ ਰੂਪ ਦੇ ਵਿੱਚ ਇਹਨੇ ਕਾਰਜ ਕੀਤਾ ਸੀ। ਫਿਰ ਇਹਦੇ ਤੋਂ ਬਾਅਦ ਅਗਲਾ ਰਾਜਾ ਆਉਂਦਾ ਰਾਜੇ Mubarak Sah. ਇਹ ਛੋਟੇ ਛੋਟੇ ਹੀ ਆ, ਇਹਨਾਂ ਦੇ ਵਿੱਚੋਂ ਜ਼ਿਆਦਾ ਕੁਐਸਚਨ ਨਹੀਂ ਬਣਦੇ ਰਾਜੇ, ਛੋਟੇ ਛੋਟੇ ਟੌਪਿਕ ਹੀ ਆ। ਅਗਲਾ ਰਾਜਾ ਆਉਂਦਾ Mubarak Sah, ਜੋ ਕਿ Khizar Kha ਦਾ ਪੁੱਤਰ ਸੀਗਾ। ਇਹਦਾ ਸਮਾਂ ਸੀ ਰਾਜੇ 1421 ਤੋਂ 1434 ਤੱਕ। ਇਹਨੇ ਦੋ ਉਪਾਧੀਆਂ ਲਈਆਂ ਸੀ, ਸ਼ਾਹੀ ਤੇ ਸੁਲਤਾਨ। ਇਹ ਜ਼ਰੂਰ ਧਿਆਨ 'ਚ ਰੱਖਿਓ ਕਿ Mubarak Sah ਜਿਹੜਾ ਉਹਨੇ ਕਿਹੜੀ ਕਿਹੜੀ ਉਪਾਧੀ ਲਈ ਸੀਗੀ, ਸ਼ਾਹੀ ਤੇ ਸੁਲਤਾਨ ਦੀ ਉਪਾਧੀ ਲਈ ਸੀ। ਫਿਰ ਇਹਨੇ ਇੱਕ ਸ਼ਹਿਰ ਵਸਾਇਆ ਸੀ ਰਾਜੇ ਮੁਬਾਰਕਾਬਾਦ। ਇਹਦੇ ਨਾਮ ਤੋਂ ਹੀ ਤੁਹਾਨੂੰ ਯਾਦ ਰਹਿ ਜਾਊਗਾ, ਇਹਦਾ ਨਾਮ ਮੁਬਾਰਕ ਸ਼ਾਹ ਤੇ ਇਹਦੇ ਜਿਹੜਾ ਸ਼ਹਿਰ ਵਸਾਇਆ ਉਹ ਵੀ ਮੁਬਾਰਕਾਬਾਦ ਵਸਾਇਆ ਸੀਗਾ। ਕਿੱਥੇ ਵਸਾਇਆ ਸੀਗਾ? ਜਮਨਾ ਨਦੀ ਦੇ ਕੰਢੇ ਵਸਾਇਆ ਸੀ 1421 ਈਸਵੀ ਦੇ ਵਿੱਚ। ਤੇ ਇਹਦੇ ਦਰਬਾਰੀ ਕਵੀ ਸੀ ਰਾਜੇ ਅਹਿਮਦ ਸਰਹਿੰਦੀ। ਤਾਂ ਜੀ ਕੁਐਸਚਨ ਆ ਜੇ ਕਿ ਅਹਿਮਦ ਸਰਹਿੰਦੀ ਕਿਸ ਦੇ ਦਰਬਾਰੀ ਕਵੀ ਸੀ? ਮੁਬਾਰਕ ਸ਼ਾਹ ਦੇ। ਤੇ ਇਹਦੀ ਪੁਸਤਕ ਵੀ ਤਾਰੀਖ ਮੁਬਾਰਕ ਸ਼ਾਹੀ ਹੈ, ਇਹਨੂੰ ਜ਼ਰੂਰ ਧਿਆਨ 'ਚ ਰੱਖਣਾ। ਤੇ ਤਾਰੀਖ ਮੁਬਾਰਕ ਸ਼ਾਹੀ ਪੁਸਤਕ ਕਿਹਦੀ ਆ? ਸਰਹਿੰਦੀ ਦੀ ਆ। ਤੇ ਇਹਨੇ ਮੁਬਾਰਕ ਸ਼ਾਹ ਨੂੰ ਸਮਰਪਿਤ ਕੀਤੀ ਸੀ ਇਹ ਪੁਸਤਕ। ਸੈਨਿਕ ਕਿਹਦਾ ਸੀ ਰਾਜੇ ਇਹਦੇ? ਇਹ ਬਹਿਲੋਲ ਲੋਧੀ ਇਹਦਾ ਸੈਨਿਕ ਸੀਗਾ, Khizar Kha ਦਾ, ਇਹਦਾ ਆਪਣਾ ਮੁਬਾਰਕ ਸ਼ਾਹ ਦਾ ਸੈਨਿਕ ਸੀਗਾ ਬਹਿਲੋਲ ਲੋਧੀ, ਜੋ ਅੱਗੇ ਜਾ ਕੇ ਲੋਧੀ ਵੰਸ਼ ਦੀ ਨੀਂਹ ਰੱਖੂਗਾ। ਇਹਨੂੰ ਮੁਬਾਰਕ ਸ਼ਾਹ ਨੇ ਉਪਾਧੀ ਰੱਖੀ ਸੀਗੀ ਰਾਜੇ ਪਰਜ਼ਨ ਦੀ। ਪਰਜ਼ਨ ਭਾਵ ਹੁੰਦਾ ਪੁੱਤਰ ਵਰਗਾ, ਯਾਨੀ ਕਿ ਉਹ ਇਹਨੂੰ ਕਹਿੰਦਾ ਸੀ ਕਿ ਇਹ ਮੇਰੇ ਪੁੱਤਰ ਵਰਗਾ ਹੀ ਆ। ਇਹਦਾ ਸੈਨਿਕ ਸੀਗਾ ਇਹ ਬਹਿਲੋਲ ਲੋਧੀ, ਜੋ ਅੱਗੇ ਜਾ ਕੇ ਜਿਹੜਾ ਹੈਗਾ ਇੱਕ ਨਵੇਂ ਵੰਸ਼ ਲੋਧੀ ਵੰਸ਼ ਦੀ ਨੀਂਹ ਰੱਖੂਗਾ। ਤਾਂ ਇਹ ਪਹਿਲਾ ਹੋਊਗਾ ਰਾਜੇ ਵੀ ਜਿਹੜਾ ਬਿਨਾਂ ਕਤਲ ਕੀਤੇ ਗੱਦੀ ਤੇ ਬੈਠੂਗਾ, ਕਿਉਂਕਿ ਇਹ ਦਿੱਲੀ ਵੰਸ਼ ਦੇ ਵਿੱਚ ਜਿੰਨੇ ਵੀ ਸ਼ਾਸਕ ਹੋਏ ਸਾਰੇ ਗੱਦੀ ਦੀ ਖਾਤਰ ਕਤਲ ਕਰਕੇ ਜਿਹੜਾ ਹੈਗਾ ਗੱਦੀ ਤੇ ਬੈਠਦੇ, ਚਾਹੇ ਆਪਣੇ ਪਿਤਾ ਦਾ ਹੋਇਆ, ਚਾਹੇ ਆਪਣੇ ਸਹੁਰੇ ਦਾ ਹੋਇਆ, ਚਾਹੇ ਆਪਣੇ ਜਿਹੜਾ ਸੈਨਾਪਤੀ ਆਪਣੇ ਸ਼ਾਸਕ ਦਾ ਹੋਇਆ, ਕਿਸੇ ਦਾ ਵੀ ਕਤਲ ਕਰਕੇ ਜਿਹੜਾ ਰਾਜਗੱਦੀ ਨੂੰ ਸੰਭਾਲਦਾ। ਤਾਂ ਜਿਹੜਾ ਬਹਿਲੋਲ ਲੋਧੀ ਹੋਊਗਾ ਨਾ, ਉਹ ਜਦੋਂ Alam Sah ਆਪਣੀ ਮਰਜ਼ੀ ਦੇ ਨਾਲ ਸਿੰਘਾਸਨ ਛੱਡ ਦਊਗਾ ਤਾਂ ਫਿਰ ਉਸ ਤੋਂ ਬਾਅਦ ਜਿਹੜਾ ਇਹ ਗੱਦੀ ਤੇ ਬੈਠੂਗਾ ਤੇ ਲੋਧੀ ਵੰਸ਼ ਦੀ ਨੀਂਹ ਰੱਖੂਗਾ।
ਤਾਂ ਇਹ ਸੈਨਿਕ ਕਿਹਦਾ ਸੀਗਾ? ਇਹ Mubarak Sah ਦਾ ਸੈਨਿਕ ਸੀ। Mubarak Sah ਤੋਂ ਬਾਅਦ ਰਾਜੇ Muhammad Sah ਬੈਠਦਾ, ਜੋ ਕਿ ਮੁਬਾਰਕ ਸ਼ਾਹ ਦੇ ਪੁੱਤਰ ਦਾ ਭਰਾ ਦਾ ਪੁੱਤਰ ਹੁੰਦਾ ਰਾਜੇ। ਇਹਦਾ ਸਮਾਂ 1434 ਤੋਂ 43 ਤੱਕ ਆ। ਇਹਨਾਂ ਦੇ ਵਿੱਚੋਂ ਕੁਐਸਚਨ ਸਿਰਫ ਇਹਨਾਂ ਦੀ ਤਰਤੀਬ ਨੂੰ ਧਿਆਨ 'ਚ ਰੱਖਣਾ ਤੇ ਜਾਂ ਇਹ ਧਿਆਨ 'ਚ ਰੱਖਣਾ ਕਿ ਬਹਿਲੋਲ ਲੋਧੀ ਕਿਹਦਾ ਸੈਨਿਕ ਸੀ, ਤੇ ਜਾਂ ਦਰਬਾਰੀ ਕਵੀ ਜਿਵੇਂ ਮੁਬਾਰਕ ਸ਼ਾਹ ਦੇ ਵਿੱਚ ਇੱਕ ਦੋ ਕੁਐਸਚਨ ਬਣਦੇ ਆ, ਉਹ ਮੈਂ ਤੁਹਾਨੂੰ ਦੱਸ ਦਿੱਤੇ। ਓਕੇ, ਤਾਂ ਆਖਰੀ ਸ਼ਾਸਕ ਰਾਜੇ ਅਲਾਉਦੀਨ Alam Sah ਸੀਗਾ ਲਾਸਟ। ਇਹਦਾ ਸਮਾਂ ਸੀ 1473 ਤੋਂ 1451 ਤੱਕ। ਇਹਨੇ ਆਪਣੀ ਇੱਛਾ ਦੇ ਨਾਲ ਸਿੰਘਾਸਨ ਛੱਡਤਾ ਸੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਆਪਣੀ ਇੱਛਾ ਦੇ ਨਾਲ ਸਿੰਘਾਸਨ ਛੱਡਣ ਵਾਲਾ ਕੌਣ ਸੀ? Alam Sah. ਤੇ ਬਾਕੀ ਸਾਰੀ ਉਮਰ ਇਹ ਕਿੱਥੇ ਰਿਹਾ ਸੀ ਰਾਜੇ? ਉੱਤਰ ਪ੍ਰਦੇਸ਼ ਦੇ ਬਦਾਯੂ ਦੇ ਵਿੱਚ ਰਿਹਾ ਸੀਗਾ। ਤੇ Alam Sah ਤੋਂ ਬਾਅਦ ਫਿਰ ਜਿਹੜਾ ਇਹਦਾ ਸੈਨਿਕ ਹੁੰਦਾ, ਜਿਹਨੂੰ ਕਿ ਪਰਜਨ ਦੀ ਉਪਾਧੀ ਦਿੱਤੀ ਸੀ Mubarak Sah ਨੇ, ਆਪਣੇ ਪੁੱਤਰ ਵਰਗਾ ਕਿਹਾ ਸੀਗਾ, ਤਾਂ ਬਹਿਲੋਲ ਲੋਧੀ ਜਿਹੜਾ ਉਹ ਰਾਜਗੱਦੀ ਤੇ ਬੈਠਦਾ ਤੇ ਇੱਕ ਨਵੇਂ ਵੰਸ਼ ਦੀ ਨੀਂਹ ਰੱਖਦਾ, ਜਿਹਦਾ ਨਾਮ ਹੈਗਾ ਲੋਧੀ ਵੰਸ਼। ਤਾਂ ਇਹ ਸੀ ਰਾਜੇ ਛੋਟਾ ਜਿਹਾ ਟੌਪਿਕ ਸੱਯਦ ਵੰਸ਼। ਜਿੰਨੇ ਵੀ ਇਹਦੇ ਵਿੱਚੋਂ ਇੰਪੋਰਟੈਂਟ ਫੈਕਟਸ ਸੀ, ਆਪਾਂ ਸਾਰੇ ਡਿਸਕਸ ਕਰ ਲਏ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ ਕਲਾਸ ਵਧੀਆ। ਤੇ ਜੇਕਰ ਕੋਈ ਰਾਜੇ ਤੁਹਾਨੂੰ ਕੋਈ ਇਸ਼ੂ ਹੁੰਦਾ, ਕਿਸੇ ਵੀ ਪੁਆਇੰਟ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਮੈਨੂੰ ਜਿਹੜਾ ਮੈਸੇਜ ਕਰਕੇ ਉਹ ਪੁੱਛ ਸਕਦੇ ਹੋ, ਆਪਾਂ ਉਸ ਨੂੰ ਐਕਸਪਲੇਨ ਕਰ ਦਾਂਗੇ। ਜੇ ਕਲਾਸ ਵਧੀਆ ਲੱਗੀ ਤਾਂ ਬਾਈ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੇ ਫਰੈਂਡ ਸਰਕਲ ਦੇ ਵਿੱਚ, ਜਿਹੜਾ ਆਪਣੇ ਰਿਲੇਟਿਵਸ ਦੇ ਵਿੱਚ, ਜੋ ਇਹ ਆਪਣੀ ਇਸ ਫੀਲਡ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵਿੱਚ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਬੱਚੇ ਨਵੇਂ ਹੁੰਦੇ ਆ, ਉਹ ਕਲਾਸ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਇੱਕ ਨਵਾਂ ਟੌਪਿਕ ਸ਼ੁਰੂ ਕਰਾਂਗੇ, ਲੋਧੀ ਵੰਸ਼। ਠੀਕ ਹੈ ਨਾ? ਲੋਧੀ ਵੰਸ਼ ਜਿਹੜਾ ਕਿ Delhi Sultanate ਦਾ ਲਾਸਟ ਵੰਸ਼ ਸੀ। ਪੰਜ ਵੰਸ਼ ਹੋਏ ਨਾ, ਚਾਰ ਤੱਕ ਆਪਾਂ ਕਰ ਲਏ, ਲਾਸਟ ਵੰਸ਼ ਸੀ ਤੇ ਸਿਰਫ ਇਹੀ ਵੰਸ਼ ਸੀ ਜੋ ਅਫਗਾਨ ਸੀ, ਬਾਕੀ ਸਾਰੇ ਤੁਰਕ ਵੰਸ਼ ਦੇ ਨਾਲ ਸੰਬੰਧਿਤ ਸੀ। ਲੋਧੀ ਵੰਸ਼ ਹੈ ਜਿਹੜਾ ਇਹ ਅਫਗਾਨ ਦੇ ਨਾਲ ਸੰਬੰਧਿਤ, ਜਾਂ ਅਫਗਾਨ ਜਾਂ ਪਠਾਨ ਵੰਸ਼ ਦੇ ਨਾਲ, ਕਿਉਂਕਿ ਭਾਰਤ ਦੇ ਵਿੱਚ ਸਿਰਫ ਦੋ ਹੀ ਅਫਗਾਨ ਵੰਸ਼ ਹੋਏ ਆ, ਅੱਗੇ ਇੱਕ ਜਾ ਕੇ ਸੂਰੀ ਵੰਸ਼ ਆਊਗਾ ਤੇ Delhi Sultanate ਦੇ ਵਿੱਚ ਸਿਰਫ ਲੋਧੀ ਵੰਸ਼ ਸੀ। ਤਾਂ ਕੱਲ੍ਹ ਨੂੰ ਆਪਾਂ ਇਸੇ ਵੰਸ਼ ਦੇ ਬਾਰੇ ਡਿਸਕਸ ਕਰਾਂਗੇ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.